ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Karn Dhaliwal ਦੇ ਉੱਤੇ। ਅੱਜ ਤਰੀਕ ਹੈਗੀ 20 ਦਸੰਬਰ 2025 ਤੇ ਅੱਜ ਆਪਾਂ ਜਾ ਰਹੇ ਹਾਂਗੇ ਰਾਜਸਥਾਨ ਟੂਰ ਦੇ ਉੱਤੇ। ਮੈਂ ਤੇ ਮੇਰੇ ਨਾਲ ਹੈਗਾ ਮੁੰਡਾ ਸਮਾਧ ਭਾਈ ਤੋਂ ਹੈਗਾ ਸਿਮਰਜੀਤ, ਤੇ ਉਹ ਹੁਣ ਕੈਨੇਡਾ ਤੋਂ ਆਇਆ ਹੋਇਆ ਹੈਗਾ। ਤੇ ਅਸੀਂ ਕਾਫੀ ਸਮੇਂ ਤੋਂ ਬਣਾ ਰਹੇ ਸੀ ਪ੍ਰੋਗਰਾਮ, ਤੇ ਚਲੋ ਹੁਣ ਅੱਜ ਅਸੀਂ ਜਾ ਰਹੇ ਹਾਂਗੇ। ਤੇ ਤੁਸੀਂ ਵੀ ਵੀਡੀਓ ਨੂੰ ਸਾਰੀ ਵੇਖਣਾ ਹੈਗਾ ਤੇ ਆਪਣਾ ਸਾਰਾ ਮਤਲਬ ਜਿਹੜਾ ਇਹ ਟੂਰ ਦੀ ਸਾਰੀ ਸੀਰੀਜ਼ ਸਾਰੀ ਦੇਖਣੀ ਹੈ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਵੀਡੀਓ ਸਕਿਪ ਨਾ ਕਰੋ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਇਹ ਵੀਡੀਓ ਮੈਂ ਤੁਹਾਡੇ ਲਈ ਕੋਈ ਬਣਾ ਰਿਹਾ ਹੈਗਾ ਵੀ ਚਲੋ ਤੁਹਾਨੂੰ ਵੀ ਹਨਾ ਘਰੇ ਬੈਠੇ ਨਾਲ ਦੀ ਨਾਲ ਆਪਾਂ ਦਿਖਾਈ ਜਾਵਾਂਗੇ ਜਿੱਥੇ ਜਿੱਥੇ ਆਪਾਂ ਜਾਵਾਂਗੇ। ਇਹ ਟੂਰ ਆਪਣਾ ਹੋਊਗਾ 6 ਤੋਂ 7 ਦਿਨਾਂ ਦਾ, ਹੋ ਸਕਦਾ ਜੀ ਵੱਧ ਘੱਟ ਕਰ ਲਓ, ਸਾਡੇ ਮੂਡ ਤੇ ਡਿਪੈਂਡ ਹੋਊਗਾ ਹਨਾ, ਵੀ ਜੇ ਚੰਗਾ ਲੱਗਿਆ ਤਾਂ ਵੱਧ ਲਾ ਲਾਂਗੇ, ਨਹੀਂ ਹੋ ਸਕਦਾ ਜੀ ਪਹਿਲਾਂ ਮੁੜੇ, ਜੇ ਪੰਜਾਂ ਦਿਨਾਂ ਮੁੜੇ ਜਾਣ। ਤੇ ਜੁੜੇ ਰਹੋ ਵੀਡੀਓ ਨਾਲ। ਤੇ ਨਾਲ ਹੁਣ ਆਪਾਂ ਫੁੱਲ ਵੀਡੀਓ YouTube ਤੇ ਤੇ ਮਿੰਨੀ ਵਲੌਗ ਆਪਣੇ Instagram ਤੇ ਆਉਣਗੇ। Instagram ਤੇ ਵੀ ਆਪਾਂ ਨੂੰ ਫੋਲੋ ਕਰ ਲਓ, Karn Dhaliwal 0014 ਉੱਤੇ ਆਪਣਾ Instagram account ਹੈਗਾ। ਚਲੋ ਜੀ, ਹੁਣ ਮਿਲਦੇ ਹਾਂ ਅੱਗੇ ਜਾ ਕੇ। ਪੈਕਿੰਗ ਵਗੈਰਾ ਆਪਣੀ ਹੋ ਗਈ ਆ, ਦੋ ਬੈਗ 'ਚ ਆਪਣੇ ਕੱਪੜੇ ਦੇ ਨਾਲ ਇੱਕ ਕੋਟ ਲੈ ਚੱਲੇ, ਇੱਕ ਆਪਾਂ ਪਾ ਲਿਆ ਹੈਗਾ। ਤੇ ਆ ਗਈਆਂ ਆਪਣੀਆਂ ਐਨਕਾਂ ਇਹਦੇ ਵਿੱਚ। ਹਾਂਜੀ, ਆਪਾਂ ਪਾਈ ਸੀ ਤੁਰ ਤੇ ਸਮਾਂ ਲਗਭਗ 3:30 ਦਾ ਹੋ ਗਿਆ ਨਾ, ਦੇਖੀ।
ਨਹੀਂ, 10 ਵੱਜ ਗਏ।
10 ਵੱਜ ਗਏ ਤੇ ਆਪਾਂ ਪਹੁੰਚ ਗਏ ਟੱਲੇਵਾਲ। ਤੇ ਇੱਧਰ ਮੇਰੇ ਨਾਲ ਮੁੰਡਾ ਸਮਾਧ ਭਾਈ ਸਿਮਰਜੀਤ ਸਿੰਘ, ਤੇ ਇਹ ਹੁਣ ਆਇਆ ਹੋਇਆ ਕੈਨੇਡਾ ਤੋਂ ਤੇ ਇੱਥੇ ਦਾ ਟ੍ਰਿਪ ਤੇ। ਹੋਰ ਵੀ ਸੈੱਟ ਆ?
ਹਾਂ ਹਾਂ, ਵਧੀਆ ਵਧੀਆ ਬਈ, ਠੀਕ ਠਾਕ।
ਤੇ ਪਿੰਡੋਂ ਨਿਕਲੇ ਸੀ ਅਸੀਂ ਉਦੋਂ ਸੀਗਾ ਲੱਗਿਆ ਵਾ ਦਿਨ ਵਧੀਆ, ਤੇ ਹੁਣ ਭੈਣ ਤੇਰੀ ਇੱਧਰ ਆ ਕੇ ਧੁੰਦ ਹੀ ਧੁੰਦ ਹੋ ਗਈ, ਪਤਾ ਨੀ ਕੀ ਚੱਕਰ ਆ। ਨਿਹਾਲ ਸਿੰਘ ਵਾਲ ਤੱਕ ਪੂਰਾ ਵਧੀਆ ਸੀਗਾ ਵੀ ਧੁੱਪ ਨਿਕਲੀ ਹੋਈ ਸੀਗੀ, ਤੇ ਹੁਣ ਮਤਲਬ ਧੁੰਦ ਬਣ ਗਈ ਪੂਰੀ। ਤੇ ਵਾਟ ਸਾਡੀ ਹੈਗੀ 500 ਕਿਲੋਮੀਟਰ ਹੈਗਾ, ਜੈਪੁਰ ਜਾ ਰਹੇ ਹਾਂ ਕੇਰਾਂ ਅਸੀਂ। ਤੇ ਅੱਜ ਸਾਡੀ ਸਟੇ ਹੈਗੀ ਜੈਪੁਰ ਦੀ, ਤੇ ਕੱਲ੍ਹ ਨੂੰ ਜੈਪੁਰ ਦੇਖਾਂਗੇ। ਜੇ ਇੱਕ ਦਿਨ 'ਚ ਆਪਾਂ ਵੇਖ ਲਿਆ ਤਾਂ ਇੱਕ ਦਿਨ 'ਚ, ਨਹੀਂ ਪਰ ਚਲੋ 2 ਦਿਨ ਲਾ ਲਾਂਗੇ। ਉਹ ਜਿਵੇਂ ਜਿਵੇਂ ਹੋਊਗਾ ਪ੍ਰੋਗਰਾਮ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੇ। ਤੇ ਵੀਡੀਓ ਨੂੰ ਪੂਰਾ ਦੇਖਣਾ, ਵੀਡੀਓ ਸਕਿਪ ਜਮਾਂ ਨਹੀਂ ਤੁਸੀਂ ਕਰਨਾ। ਤੇ ਤੁਹਾਨੂੰ ਆਪਾਂ ਸਾਰਾ ਆਪਣਾ ਮਤਲਬ ਵੀ ਦੱਸਾਂਗੇ, ਟੂਰ ਗਾਈਡ ਕਰਾਂਗੇ ਵੀ ਕਿੱਧਰ ਦੇ ਕਿਹੜੇ ਰੂਟ ਗਏ ਆ ਆਪਾਂ। ਹਾਂ, ਆਪਾਂ ਨੂੰ ਹੁਣ ਨਾ ਬਠਿੰਡੇ ਵਿੱਚ ਦੀ ਦਿਖਾ ਰਹੇ ਸੀ ਰੂਟ, ਬਠਿੰਡਾ ਮੰਡੀ ਡੱਬਵਾਲੀ, ਉਧਰ ਸਿਰਸੇ ਵਿੱਚ ਦੀ। ਇੱਕ ਆਹ ਰੂਟ ਸੀਗਾ ਆਪਣਾ, ਮੰਨ ਲਓ ਬਰਨਾਲਾ, ਸੰਗਰੂਰ, ਪਾਤੜਾਂ, ਜੀਂਦ। ਤੇ ਅਸੀਂ ਹੁਣ ਚਲੋ ਇਹ ਰੂਟ ਲਿਆ ਹੈਗਾ ਨਾ। ਤੇ ਤੁਹਾਨੂੰ ਵੀਡੀਓ ਦੇ ਐਂਡ 'ਚ ਆਪਾਂ ਜਿੱਦਣ ਆਪਣਾ ਐਂਡ ਵਾਲਾ ਬਲੌਗ ਹੋਇਆ ਉਦੋਂ ਸਾਰਾ ਦੱਸਾਂਗੇ ਵੀ ਕਿਹੜੇ ਰੂਟ ਤੁਹਾਨੂੰ ਆਉਣਾ ਚਾਹੀਦਾ।
ਤੇ ਆਪਾਂ ਬਾਕੀ ਤੁਹਾਨੂੰ ਸਾਰਾ ਖਰਚਾ ਵੀ ਕਿੰਨੇ ਦਾ ਆਪਣਾ ਤੇਲ ਲੱਗਿਆ, ਕੀ ਆਪਣਾ ਮਤਲਬ ਆਪਾਂ ਨੂੰ ਹੋਟਲ ਮਿਲੇ ਰਹਿਣ ਲਈ ਹਨਾ, ਖਾਣਾ ਪੀਣਾ, ਟਿਕਟਸ ਵਗੈਰਾ ਜਿਹੜੀਆਂ ਹੁੰਦੀਆਂ, ਮਤਲਬ ਜਿਹੜੇ ਆਪਾਂ ਵੇਖਾਂਗੇ ਮਹਿਲ ਵਗੈਰਾ ਜਿਹੜੇ ਹੁੰਦੇ ਹੈਗੇ, ਇਹੀ ਕੋਈ ਵੇਖਣ ਵਾਲਾ ਉੱਥੇ, ਤੇ ਉਹਨਾਂ ਦਾ ਆਪਾਂ ਨੂੰ ਕੀ ਟਿਕਟਾਂ ਲੱਗੀਆਂ, ਸਾਰਾ ਤੁਹਾਨੂੰ ਦੱਸਾਂਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਲਓ ਜੀ, ਆਪਾਂ ਸੀਗੇ ਪਾਤੜਾਂ ਨੇੜੇ, ਜਿੱਥੇ ਲੰਗਰ ਲੱਗਾ ਹੋਇਆ ਸੀ। ਤੁਹਾਨੂੰ ਪਤਾ ਨਾ ਜਿਵੇਂ ਸ਼ਹੀਦੀ ਦਿਹਾੜੇ ਚੱਲ ਰਹੇ ਹੈਗੇ। ਚਾਹ ਸੀ ਤੇ ਨਾਲ ਇੱਧਰ ਸੀਗੇ ਬਿਸਕੁਟ ਸੀ ਪਾਰਲੇ ਜੀ। ਤੇ ਅਸੀਂ ਛਕਣ ਲੱਗ ਗਏ ਲੰਗਰ। ਮੈਂ ਕਿਹਾ ਚੱਲ ਲੰਗਰ ਵੀ ਛਕਣਾ ਜ਼ਰੂਰੀ ਹੈਗਾ। ਤੇ ਸਾਨੂੰ ਥੋੜਾ ਜਿਹਾ ਘੰਟਾ ਸਾਨੂੰ ਫਾਸਟੈਗ ਨੇ ਉਲਝਾ ਲਿਆ। ਬੜਬਰ ਸੀ ਉਹ, ਬੜਬਰ ਫਾਸਟੈਗ ਜਿਹੜਾ ਗੱਡੀ ਦਾ ਜਿਹਦੇ ਕੋਲ ਪਹਿਲਾਂ ਸੀਗੀ ਉਹਦੇ ਨਾਂ ਤੇ ਬੋਲਦਾ ਫਾਸਟੈਗ।
ਬੜਬਰ।
ਪੈਸੇ ਪੂਸੇ ਪੈਂਦੇ ਨਹੀਂ ਸੀ, ਘੰਟੇ ਵਾਂਗੂ ਮੱਥਾ ਮਾਰੀ ਗਿਆ, ਪਰ ਸਾਡਾ ਕੰਮ ਫੇਰ ਵੀ ਨਹੀਂ ਹੋਇਆ। ਤਾਂ ਕਿ ਅਸੀਂ ਐਂ ਤੁਰ ਪਿਆਂਗੇ, ਕੈਸ਼ ਦੇ ਦਾਂ, ਕੈਸ਼ ਲੈਂਦੇ ਆ ਦੁੱਗਣਾ, ਮਤਲਬ ਜਿਹੜੇ ਟੂਲ ਪਲਾਜ਼ਾ ਤੇ। ਤੇ ਚਲੋ ਜੀ, ਹੁਣ ਮਿਲਦੇ ਆਪਾਂ ਅੱਗੇ ਜਾ ਕੇ।
ਹਾਂ, ਉਹ ਦੇਖ ਲੈਂਦੇ।
ਲਓ ਜੀ, ਆਪਾਂ ਆ ਗਏ ਸੀ 1 ਵਜੇ ਦੇ ਨਾਲ ਪਾਤੜਾਂ, ਤੇ ਇੱਥੇ ਰੁਕੇ ਸੀ ਪੰਡਤਾਂ ਦਾ ਢਾਬਾ। ਭੁੱਖ ਲੱਗੀ ਸੀ, ਰੋਟੀ ਪਾਣੀ ਖਾ ਲਗੇ। ਅੱਜ ਦਿਨ ਨਹੀਂ ਨਿਕਲਿਆ ਵੈਸੇ ਨਾ, ਧੁੰਦ ਹੀ ਹੈਗੀ। ਤੜਕੋ ਤਾਂ ਵਧੀਆ ਧੁੱਪ ਲੱਗੀ, ਹੁਣ ਧੁੰਦ ਹੀ ਪਈ ਵੀ ਹੈਗੀ। ਆਪਾਂ ਮੰਗਾਈ ਸੀ ਇੱਕ ਤਾਂ ਸੇਬ ਭਾਜੀ ਹੈਗੀ ਤੇ ਇੱਕ ਕਿਹੜੀ ਕਿਹੜੀ ਸੀਗੀ, ਦਾਲ ਤੜਕਾ, ਤੇ ਨਾਲ ਉਧਰ ਸੈਲਡ ਵਗੈਰਾ ਆ ਰਿਹਾ ਹੈਗਾ ਤੇ ਖਾਣ ਲੱਗੇ ਆ।
ਦਾਲ ਤੜਕਾ।
ਇੱਧਰ ਮਿਲੋ ਜੀ ਮੁੰਡਾ ਆਪਣੇ ਨਾਲ ਜਿਹੜਾ ਕੈਨੇਡਾ ਚੋਂ। ਹੋਰ ਬਾਈ ਕੀ ਹਾਲ ਚਾਲ ਆ?
ਵਧੀਆ ਵਧੀਆ ਬਾਈ, ਠੀਕ ਠਾਕ ਜੀ।
ਕਿਵੇਂ ਟ੍ਰਿਪ ਕਿਵੇਂ ਜਾ ਰਿਹਾ?
ਟ੍ਰਿਪ ਵਧੀਆ ਜਾ ਰਿਹਾ ਹਜੇ ਤੱਕ ਤਾਂ।
ਵਧੀਆ ਇੰਜੋਏ ਹੋ ਰਿਹਾ?
ਵਧੀਆ ਇੰਜੋਏ।
ਥੋੜੀ ਟ੍ਰੈਫਿਕ ਦੀ ਸਮੱਸਿਆ ਹੈਗੀ ਆ ਨਾ
ਟ੍ਰੈਫਿਕ ਦੀ ਸਮੱਸਿਆ ਹੈਗੀ ਆ, ਇੱਕ ਰੋਡ ਰਾਡ ਥੋੜ੍ਹੇ ਜਿਹੇ ਖਰਾਬ ਆ।
ਆਪਣੇ ਯਾਰ, ਲੋਕਾਂ ਨੂੰ ਪਤਾ ਹੀ ਨਹੀਂ ਵੀ ਉਹ ਮੂਹਰੇ ਕੱਢ ਦਿੰਦੇ ਆ, ਉਹਦਾ ਸਾਨੂੰ ਥੋੜੀ ਹੈ, ਥੋੜਾ ਧੁੰਦ ਆ ਗਈ, ਬਾਕੀ ਸਾਰਾ ਕੁਝ ਠੀਕ ਆ।
ਹੂੰ।
ਬਹੁਤ ਟਾਈਮ ਦੇ ਅਸੀਂ ਮਤਲਬ ਪਲੈਨਿੰਗ ਬਣਾਈ, ਸਾਲ ਹੋ ਗਿਆ ਸਾਨੂੰ ਬਣਾ ਹੋਇਆ ਨੂੰ, ਤੇ ਅੱਜ ਮੌਕਾ ਮਿਲਿਆ ਸਾਨੂੰ ਘੁੰਮਣ ਜਾਣ ਦਾ। ਤੇ ਬਾਕੀ ਹੋਰ ਕੁਝ ਕਹਿਣਾ ਚਾਹੁੰਦੇ ਹੋਵੋਗੇ ਵੀ ਕਿਵੇਂ ਐਕਸਾਈਟਮੈਂਟ ਲੈਵਲ ਕਿਵੇਂ ਆ?
ਐਕਸਾਈਟਮੈਂਟ ਬਹੁਤ ਆ ਬਸ, ਜਿਹੜੇ ਹਿਸਾਬ ਨਾਲ ਸਾਡਾ ਪਲੈਨਿੰਗ ਚੱਲ ਰਿਹਾ ਸੀਗਾ ਉਸ ਹਿਸਾਬ ਨਾਲ ਟੂਰ ਵਧੀਆ ਜਾ ਰਿਹਾ ਹੈਗਾ।
ਵੈਸੇ
ਜਿਹੜੇ ਹਿਸਾਬ ਨਾਲ ਅਸੀਂ ਪਲਾਨ ਕਰਿਆ ਸੀ ਉਸ ਹਿਸਾਬ ਨਾਲ ਜਾ ਰਿਹਾ। ਤੇ ਬਾਕੀ ਤੁਸੀਂ ਜੁੜੇ ਰਹੋ ਚੈਨਲ ਦੇ ਨਾਲ, ਸਾਰੀਆਂ ਵੀਡੀਓ ਤੁਹਾਨੂੰ ਭੇਜਦੇ ਰਵਾਂਗੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਜੁੜੇ ਰਹੋ ਚੈਨਲ ਨਾਲ, ਸਾਰੀਆਂ ਵੀਡੀਓ ਤੁਹਾਨੂੰ ਇਸੇ ਚੈਨਲ ਤੇ ਦੇਖਣ ਨੂੰ ਮਿਲਣਗੀਆਂ।
ਤੇ ਕਮੈਂਟ ਤੇ ਚਲੋ ਹੁਣ ਅਸੀਂ ਰੋਟੀ ਖਾ ਕੇ ਤੁਹਾਨੂੰ ਮਿਲਦੇ ਹਾਂ ਅੱਗੇ, ਜਿਵੇਂ ਪ੍ਰੋਗਰਾਮ ਉਵੇਂ ਦਿਖਾਈ ਚੱਲਾਂਗੇ। ਤੇ ਵੈਸੇ ਹੋਟਲ ਵੀ ਵਧੀਆ ਹੈਗੇ ਪੰਡਤ ਦਾ ਢਾਬਾ, ਜੇ ਤੁਸੀਂ ਵੀ ਆਓ ਤੇ ਇੱਥੇ ਖੜ ਕੇ ਜ਼ਰੂਰ ਜਾਇਓ, ਵਧੀਆ ਮਤਲਬ ਪੀਸਫੁੱਲ ਜਿਹਾ ਇਨਵਾਇਰਮੈਂਟ ਹੈਗਾ ਤੇ ਸਾਫ਼ ਸਫਾਈ ਬਹੁਤ ਹੈਗੀ। ਤੇ ਚਲੋ ਮਿਲਦੇ ਹਾਂ ਤੁਹਾਨੂੰ ਆਪਾਂ ਰੋਟੀ ਖਾ ਕੇ।
ਲਗਭਗ 3 ਕੁ ਵਜੇ ਦਾ ਹੋ ਗਿਆ ਜੀ ਸਮਾਂ ਤੇ ਰੋਡ ਆਪਾਂ ਨੂੰ ਮਿਲਿਆ ਹੁਣ ਵਧੀਆ, 3 ਲੇਨ ਹੈਗਾ ਇਹ। ਇਹ ਹੈਗਾ ਨਰਨੌਲ ਵਾਲਾ, ਅੰਬਾਲੇ ਤੋਂ ਨਰਨੌਲ ਵਾਲਾ 152 ਡੀ ਹੈਗਾ ਇਹ। ਤੇ ਰੋਡ ਬਹੁਤ ਸੋਹਣਾ ਹੈਗਾ, ਬਾਟ ਬਹੁਤ ਵਧੀਆ ਨਿਬੜ ਰਹੀ ਹੈਗੀ। ਬਾਕੀ ਦੇਖੋ, ਪਹਿਲਾਂ ਸਾਨੂੰ ਲੱਗ ਰਿਹਾ ਵੀ ਪਹੁੰਚਦੇ ਨਹੀਂ ਅੱਜ ਅਸੀਂ, ਜੇ ਰੋਡ ਸੀ ਟ੍ਰੈਫਿਕ ਬਹੁਤ ਜ਼ਿਆਦਾ ਸੀ, ਬਾਕੀ ਆ ਧੂੰਆਂ ਧੁੰਦ ਜੀ ਹੈਗੀ ਆ ਨਾ। ਤੇ ਹੁਣ ਲੱਗ ਰਿਹਾ ਵੈਸੇ ਪਹੁੰਚ ਜਾਂਗੇ ਅਸੀਂ ਸਮੇਂ ਨਾਲ। ਤੇ ਇਹਦਾ ਨਾ ਆਪਾਂ ਨੂੰ ਚੜ੍ਹਨ ਲੱਗਣ ਦੀ ਟੂਲ ਉਹਨਾਂ ਨੇ ਪਰਚੀ ਦੇਤੀ ਹੈਗੀ, ਆਹ ਤੁਹਾਨੂੰ ਮੈਂ ਦਿਖਾਉਣਾ ਹੈਗਾ। ਤੇ ਚੜ੍ਹਨ ਲੱਗਣ ਨੂੰ ਪਰਚੀ ਤੇ ਜਿੱਥੇ ਆਪਾਂ ਉਤਰਾਂਗੇ ਉੱਥੇ ਆਪਣਾ ਟੂਲ ਟੈਕਸ ਕੱਟਿਆ ਜਾਣਾ ਹੈਗਾ, ਵੀ ਮੌਕੇ ਤੇ ਨਹੀਂ ਕੱਟਦੇ ਹੈਗੇ ਇਹ। ਤੇ ਕਿਵੇਂ ਲੱਗ ਰਿਹਾ ਬਈ ਤੈਨੂੰ ਰੋਡ ਇਹ? ਇਹ ਬੰਦਾ ਬਾਕੀ ਨਾ ਬਾਹਰ ਕੈਨੇਡਾ ਤੋਂ ਅਮਰੀਕਾ ਨੂੰ ਟਰੱਕ ਤੇ ਚੱਲਦਾ ਹੈਗਾ, ਇਹ ਕੱਢਦਾ ਹੈਗਾ 12 ਘੰਟਿਆਂ ਦੇ ਵਿੱਚ ਇਹਦਾ 1200 ਕਿਲੋਮੀਟਰ ਦਾ ਰੂਟ ਆ, ਵੀ 12 ਚ ਇਹਨੇ ਘੰਟਿਆਂ 'ਚ 1200 ਕਿਲੋਮੀਟਰ ਕੱਢਣੀ ਆ। ਤੇ ਉਧਰੋਂ ਮੁੜ ਕੇ 8 10 ਘੰਟੇ ਸਲੀਪ ਪਾ ਕੇ ਫੇਰ ਮੁੜਦਾ 12 ਘੰਟਿਆਂ 'ਚ 1200 ਹੀ ਫੇਰ ਕੱਢਦਾ। ਉਸ ਨਾਲ ਐਕਸਪੀਰੀਅੰਸ ਪੁੱਛਦੇ ਆ ਵੀ ਕਿਵੇਂ ਲੱਗਿਆ ਤੈਨੂੰ ਆਹ ਰੋਡ ਦਾ ਐਕਸਪੀਰੀਅੰਸ?
ਬਸ ਇਹ ਬਾਹਰ ਵਾਂਗੂ ਹੀ ਆ, ਜਿਵੇਂ ਬਾਹਰਲੇ ਰੋਡ ਉਵੇਂ ਹੀ ਆ ਬਸ ਬਣਿਆ ਵਾ।
ਹਾਂ,
ਹੁਣ ਆਪਣਾ ਇੰਡੀਆ ਵੀ ਤਰੱਕੀ ਕਰ ਰਿਹਾ ਇਸ ਹਿਸਾਬ ਨਾਲ।
ਵੀ ਜਮਾ ਸੇਮ ਹੀ ਲੱਗ ਰਿਹਾ ਰੋਡ ਹੈ, ਟ੍ਰੈਫਿਕ ਦਾ ਕੋਈ ਇਹ ਤੇ ਬਾਹਲਾ ਕੋਈ ਨਾਰਮਲ ਹਨਾ।
ਸੇਮ ਹੀ ਲੱਗ ਰਿਹਾ। ਹਾਂ, ਨਹੀਂ, ਇਹ ਤੇ ਕੋਈ ਟ੍ਰੈਫਿਕ ਨਹੀਂ ਹੈਗਾ ਜ਼ਿਆਦਾ, ਕੋਈ ਨਾਰਮਲ ਹੈਗਾ, ਕਿਉਂਕਿ ਟੋਲ ਕਰਕੇ ਤੇ ਚੜ੍ਹਦੇ ਘੱਟ ਆ ਤੇ ਬਾਕੀ ਰੋਡ ਦੀ ਸਫਾਈ ਵੀ ਵਧੀਆ ਐ, ਬਾਹਲੇ ਜੰਪ ਜੁੰਪ ਵੀ ਹੈ ਨਹੀਂ ਗੇ, ਵਧੀਆ ਕਲੀਨ ਰੋਡ ਆ।
ਹਾਂ, ਜੰਪ ਜੇ ਹਨਾ, ਪੁਲ ਵੀ ਠੀਕ ਆ, ਸੁਥਰੇ ਆ ਹਨਾ।
ਹਾਂ, ਪੁਲ ਵੀ ਬਹੁਤ ਵਧੀਆ ਬਣਿਆ ਗਿਆ, ਐ ਨਹੀਂ ਕਈ ਪੁਲਾਂ ਤੇ ਜੰਪ ਜੇ ਬਣੇ ਹੁੰਦੇ ਨੇ, ਤੇ ਹੈ ਨਹੀਂ ਹੈ।
ਬਾਕੀ ਇਹੋ ਜਿਹੇ ਰੋਡ ਦਾ ਨਾ ਆਪਾਂ ਟੂਲ ਟੈਕਸ ਦਿੱਤਾ ਕੋਈ ਦੁਖਦਾ ਨਹੀਂ, ਸਹੀ ਹੈ ਕਿ ਨਹੀਂ ਹਨਾ?
ਨਹੀਂ, ਇਹ ਤੇ ਕੋਈ ਨਹੀਂ ਦੁਖਦਾ ਗਾ।
ਇਹ ਸਹੀ ਆ। ਚਲ ਇਹ ਜੀ ਮਤਲਬ ਆਪਾਂ ਨੂੰ ਉਹ ਵੀ ਮਿਲ ਰਹੀ ਹੈ ਕਿ ਫੈਸਿਲਿਟੀ ਵੀ ਮਿਲ ਰਹੀ ਹੈ ਵਧੀਆ ਹਨਾ।
ਹੂੰ।
ਤੇ ਬਾਕੀ ਚੱਲ ਰਹੇ ਆ ਜੀ, ਮਿਲਦੇ ਆ ਹੁਣ ਅੱਗੇ ਜਾ ਕੇ, ਬਣੇ ਰਹੋ ਵੀਡੀਓ ਦੇ ਨਾਲ। ਇਹ ਰੋਡ ਤੇ ਨਾ ਆਪਾਂ ਇੱਕ ਚੀਜ਼ ਦੇਖੀ ਹੈਗੀ ਨਾ, ਸਰੋਂ ਬਹੁਤ ਜ਼ਿਆਦੇ ਆ, ਸਰੋਂ ਤੇ ਜੰਡ। ਜਿੱਥੋਂ ਤੱਕ ਨਿਗਾਹ ਜਾਂਦੀ ਹੈ ਕਿ ਸਰੋਂ ਆ ਤੇ ਜੰਡ ਹੀ ਜੰਡ ਆ। ਟਿੱਬੇ ਵੀ ਹੈਗੇ ਆ, ਮਤਲਬ ਟਿੱਬਿਆਂ ਉੱਤੇ ਲੋਕਾਂ ਸਰੋਂ ਬੀਜੀਆਂ। ਕਣਕ ਤਾਂ ਨਾ ਮਾਤਰਾ ਦੇਖਣ ਨੂੰ, ਕਣਕ ਆਲੂ ਤਾਂ ਵੇਖੀ ਨਹੀਂ ਜਮੀ ਆਪਾਂ ਐਵੇਂ ਕਹਿ ਦਈਏ ਨਾ। ਆਹ ਸਰੋਂ ਤੁਸੀਂ ਵੇਖਦੇ ਨਾ, ਇਹ ਸਰੋਂ ਹੀ ਸਰੋਂ ਆ ਗਈ, ਜਿੰਨੀ ਵੀ ਨਾ ਸਰੋਂ ਹੀ ਸਰੋਂ ਆ ਗਈ ਜਾਂ ਜੰਡ ਆ ਗਏ। ਇਹ ਜੰਡਾਂ ਤਾਂ ਹਰਿਆਣੇ ਵਾਲੀ ਵੇਵ ਜੀ ਆਉਣ ਲੱਗ ਗਈ ਹੈਗੀ, ਦੂਜੇ ਵਾਲੀ ਰਾਜਸਥਾਨ ਵਾਲੀ। ਤੇ ਸਰੋਂ ਵੇਖੋ ਤੁਸੀਂ, ਬਹੁਤ ਸਰੋਂ, ਆਪਣੇ ਤਾਂ ਹੁਣ ਵੇਖਣ ਨੂੰ ਨਹੀਂ ਮਿਲਦੀ ਸਰੋਂ। ਮੈਂ ਇਹ ਚੀਜ਼ ਨੋਟ ਕਰੀ ਜਾਂਦਾ ਕਦੋਂ ਦਾ। ਬਾਕੀ ਰੋਡ ਇੱਕ ਨੰਬਰ ਹੈਗਾ, ਰੋਡ ਸਿਰਾ।
ਬਹੁਤ ਵਧੀਆ ਲੱਗ ਰਿਹਾ ਹੁਣ।
ਪਹਿਲਾਂ ਤੁਸੀਂ ਤੋਂ ਵੇਖਿਆ ਵੀਡੀਓ ਵਾ ਢਾਬੇ ਤੇ ਰੁਕੇ ਸੀ ਨਾ, ਪੰਡਤਾਂ ਢਾਬੇ ਤੇ ਕਿੰਨੀ ਧੁੰਦ ਸੀ। ਇੱਥੇ ਜਦੋਂ ਮੰਨ ਲਓ ਅੱਧਾ ਰੋਡ ਸੀ, ਅੱਧੇ ਤੋਂ ਘੱਟ ਆ ਗਿਆ ਨਾ, ਤੇ ਮੌਸਮ ਜਮਾਂ ਕਲੀਅਰ ਹੋ ਗਿਆ। ਤੁਸੀਂ ਸੂਰਜ ਦੇਖ ਰਹੇ ਹੋ ਚਮਕਦਾ, ਪੂਰਾ ਸਾਫ਼ ਮੌਸਮ ਹੋ ਗਿਆ। ਤਾਂ ਧੁੰਦ ਕਿੱਧਰ ਨਹੀਂ ਗਈ ਖਣੀ। ਤੇ ਉੱਥੇ ਸੀਗਾ ਵੀ ਦਿੱਲੀ ਦੇ ਨੇੜੇ ਫਿਰਦੇ ਸੀ ਅਸੀਂ ਵੀ, ਤਾਂ ਕਰਕੇ ਨਾ ਜ਼ਿਆਦਾ ਪ੍ਰਦੂਸ਼ਣ ਸੀਗਾ। ਤੇ ਇੱਧਰ ਮੌਸਮ ਬਹੁਤ ਵਧੀਆ ਹੈਗਾ, ਦਿਨ ਵੀ ਖੁੱਲ ਚੁੱਕਿਆ ਪੂਰਾ। ਸਮਾਂ ਲਗਭਗ 4:45 ਦਾ ਤੇ ਆਪਾਂ ਟੱਪੇ ਸੀ ਨਰਨੌਲ। ਨਰਨੌਲ ਟੱਪ ਕੇ ਆਪਾਂ ਪੀ ਰਹੇ ਸੀ ਚਾਹ, ਕਿਉਂਕਿ ਜਿਹੜਾ 152 ਡੀ ਰੋਡ ਸੀਗਾ, ਬਹੁਤ ਸੋਹਣਾ ਰੋਡ ਸੀਗਾ ਬਈ ਉਹ, ਬਾਹਰ ਦਾ ਜਮੇ ਨਹੀਂ ਪਤਾ ਲੱਗਿਆ। ਤੇ ਹੁਣ ਚਾਹ ਚੂਹ ਪੀਂਦੇ ਆ ਤੇ ਫਿਰ ਹੁਣ ਸਾਡੀ ਇੱਥੋਂ ਬਾਟ 150 ਕਿਲੋਮੀਟਰ ਰਹਿ ਗਈ। 150 ਕਿਲੋਮੀਟਰ ਹੈਗੀ ਬਾਟ, 150 ਕਿਲੋਮੀਟਰ ਹੈਗੀ ਸਾਡੀ ਬਾਟ।
ਹਾਂ, 150।
ਤੇ ਦਿਨ ਲੱਗਿਆ ਵਧੀਆ, ਨਿਖਰ ਗਿਆ ਦਿਨ। ਤੇ ਹੁਣ ਅੱਗੇ ਪਹੁੰਚ ਕੇ ਚਾਹ ਪੀ ਕੇ ਕਰਦੇ ਆਂ ਗੱਲ। ਲਓ ਜੀ, ਹੋਟਲ ਆਪਣਾ ਹੋ ਗਿਆ ਜਿਹੜਾ ਉਹ ਸੀਗਾ 1800 ਵਾਲਾ, 1800 ਦਾ ਆਪਣਾ ਹੋਇਆ ਹੈਗਾ। ਅਰਾਵਲੀ ਵਿਊ ਨਵਾਂ ਹੀ ਹੋਟਲ ਆ, 6 ਤਰੀਕ ਨੂੰ ਇਹਦੀ ਹੋਈ ਹੈਗੀ ਓਪਨਿੰਗ।
ਸਰ, ਸਾਈਨ ਕਰ ਦਿਓ।
105 ਨੰਬਰ ਆਪਣਾ ਹੈਗਾ ਰੂਮ। ਹੋਟਲ ਦਾ ਨਾਮ ਮੈਂ ਤੁਹਾਨੂੰ ਨੀਚੇ ਦਿਖਾਤਾ ਹੈਗਾ, ਜਮਾ ਨਿਊ ਹੋਟਲ ਹੈਗਾ, 6 ਦਸੰਬਰ ਨੂੰ ਇਹਦੀ ਹੋਈ ਹੈਗੀ ਓਪਨਿੰਗ। ਤੇ ਇੱਧਰ ਆ ਗਿਆ ਮਿਰਰ ਆ ਗਿਆ, LED ਕਬਟ ਵਗੈਰਾ। ਇੱਧਰ ਆ ਗਿਆ ਆਪਣਾ ਬੈੱਡ, ਏਸੀ ਵਗੈਰਾ, ਮਤਲਬ ਟੈਲੀਫੋਨ ਵੀ ਹੈਗਾ। ਤੇ ਇੱਧਰ ਆ ਗਿਆ ਆਪਣਾ ਵਾਸ਼ਰੂਮ। ਬਿਲਕੁਲ ਨਵਾਂ ਇੰਟੀਰੀਅਰ ਆ ਸਾਰਾ। ਤੇ ਵੈਸੇ ਨਾ ਅਸੀਂ ਪਹਿਲਾਂ ਵੇਖੇ ਸੀਗੇ ਤਿੰਨ ਚਾਰ ਪੰਜ ਹੋਟਲ ਵੇਖ ਲਏ ਸੀ ਨਾ ਆਪਾਂ, ਤੇ ਸਾਨੂੰ ਆਹ ਬੈਸਟ ਲੱਗਿਆ। ਬਾਕੀ ਇਹਦਾ ਰੇਟ ਆਪਾਂ ਨੂੰ ਮਿਲਿਆ 1800 ਦੇ ਵਿੱਚ। ਤੇ ਹੁਣ ਆਪਾਂ ਕੇਰਾਂ ਮਤਲਬ ਮਾੜਾ ਜਿਹਾ ਰਿਲੈਕਸ ਹੋ ਕੇ ਤੇ ਚੱਲਦੇ ਆਂਗੇ, ਮਤਲਬ ਸਿਟੀ ਇੱਥੋਂ 10 ਕਿਲੋਮੀਟਰ ਆ ਜੈਪੁਰ। ਆਪਾਂ ਇਹ ਕਿਹੜਾ ਆਏ ਹੈਗਾ ਆਹ ਇੱਧਰ ਮਗਰ ਕਿਹੜਾ ਵੱਡੀ ਸਿਟੀ ਕਿਹੜੀ ਰਹਿ ਗਈ?
ਇਹ ਸੀ, ਪਤਾ ਨਹੀਂ, ਮੈਂ ਭੁੱਲ ਗਿਆ।
ਨਾਲਾਗੜ੍ਹ ਕੇ ਕਿਹੜੀ ਕਿਉਂ
ਨਾਲਾਗੜ੍ਹ ਨਹੀਂ ਯਾਰ,
ਨਰਨੌਲ। ਇਹ ਜਿਹੜਾ ਆਪਾਂ ਨਰਨੌਲ ਵਾਲੀ ਸਾਈਡ ਤੋਂ ਆਉਣੇ ਆ ਨਾ, ਉੱਥੋਂ ਜੈਪੁਰ ਤੋਂ 10 ਕਿਲੋਮੀਟਰ ਪਹਿਲਾਂ ਆ ਜਾਂਦਾ ਇਹ ਹੋਟਲ।
ਨਰਨੌਲ।
ਹੋਟਲ ਦਾ ਨਾਮ ਤੁਹਾਨੂੰ ਮੈਂ ਦਿਖਾਤਾ ਗਾ, ਜੇ ਕਿਸੇ ਨੇ ਵੀ ਰਹਿਣਾ ਵਧੀਆ ਹੋਟਲ ਹੈਗਾ, ਨਵਾਂ ਹੋਟਲ ਆ ਜਮਾਂ। ਤੇ ਹੁਣ ਚੱਲਦੇ ਹਾਂ ਖਾਣ ਪੀਣ।